ਇੱਕ ਮਿੰਟ।
ਇਲੈਕਸ਼ਨ ਅਨਾਉਂਸ ਹੋ ਜਾਣਾ, ਤੁਹਾਨੂੰ ਇੱਕ ਖਬਰ ਸੋਹਣੀ ਦੇਵਾਂਗੇ ਉਦੋਂ, ਤਾਂ ਕਿ ਤੁਹਾਨੂੰ ਵੀ ਪਤਾ।
ਤੁਸੀਂ ਜਿਹੜਾ ਪਟਿਆਲਾ ਜਿਹੜਾ ਕਾਂਗਰਸ ਸੀਟ ਤੋਂ ਲੜ ਸਕਦੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਇਹ ਪ੍ਰੈਸ ਦੇ ਮਾਧਿਅਮ, ਤੁਹਾਡੇ ਮਾਧਿਅਮ ਦੇ ਜ਼ਰੀਏ ਪਤਾ ਲੱਗਦਾ ਹੈ, ਪਰ ਮੈਂ ਟਿਕਟ ਤਾਂ ਮੰਗੀ ਨਹੀਂ ਹਲੇ।
ਇੱਧਰ ਆ ਜਾਓ।
ਜੋ ਪਾਰਟੀ ਫੈਸਲਾ ਨਿਰਣੇ ਲਊਗੀ ਤਾਂ ਸਿਰ ਮਸਤਕ ਹੈ ਸਾਡੇ ਲਈ। ਜੋ ਪਾਰਟੀ ਦਾ ਆਦੇਸ਼ ਹੋ, ਹੁਕਮ ਹੋਊਗਾ, ਜਿਵੇਂ ਪਾਰਟੀ ਚਾਹੇਗੀ, ਅਸੀਂ ਉਸ ਪਾਰਟੀ ਦੇ ਨਾਲ ਖੜ੍ਹੇ ਹਾਂ। ਔਰ ਮੇਰੇ ਖਿਆਲ ਜੱਦੀ ਤੌਰ 'ਤੇ ਕਾਂਗਰਸੀ ਟੱਬਰ ਹੈ, ਸੋ ਜਿਵੇਂ ਪਾਰਟੀ ਕ- ਕਹੇਗੀ ਤਾਂ ਕਰਾਂਗੇ। ਦੇਖੋ, ਨਾਭਾ ਸਾਡੇ ਬਜ਼ੁਰਗਾਂ ਨੇ ਸੇਵਾ ਕੀਤੀ ਹੈ ਔਰ ਉਸ ਤੋਂ ਬਾਅਦ ਸਾਨੂੰ ਵੀ ਮੌਕਾ ਨਾਭੇ ਦੇ ਲੋਕਾਂ ਨੇ ਦਿੱਤਾ ਹੈ। ਜਿੱਥੇ ਤੱਕ ਸਵਾਲ ਹੈ ਨਾਭੇ ਦਾ, ਜਿਵੇਂ ਨਾਭੇ ਦੇ ਲੋਕ ਚਾਹਣਗੇ, ਅਸੀਂ ਨਾਭੇ ਨਾਲ ਖੜ੍ਹੇ ਰਹੇ ਹਾਂ, ਖੜ੍ਹੇ ਰਵਾਂਗੇ।
ਤੁਸੀਂ ਚਾਹਵਾਨ ਹੈਗੇ ਹੋ ਸਰ?
ਮੈਂ ਤਾਂ ਹਾਲੇ ਤੱਕ ਅਪਲਾਈ ਨਹੀਂ ਕੀਤਾ। ਮੈਂ ਤੁਹਾਨੂੰ ਆਪ ਦੱਸਿਆ, ਪਿਛਲੀ ਵਾਰ ਮੰਗ ਕੀਤੀ ਸੀ ਟਿਕਟ ਦੀ, ਬਕਾਇਦਾ ਉਦੋਂ ਪਰਨੀਤ ਕੌਰ ਨੂੰ ਟਿਕਟ ਦਿੱਤੀ ਗਈ ਸੀ।
ਸਰ, ਤੁਸੀਂ ਪਾਰਟੀ ਦੇ ਹੁਕਮ ਦੀ ਗੱਲ ਕੀਤੀ ਹੈ, ਜੇਕਰ ਪਾਰਟੀ ਯੈਸ ਕਰਦੀ ਹੈ ਤਾਂ ਤਿਆਰੀ ਹੈ ਤੁਹਾਡੀ ਫਿਰ?
ਜੇ ਗਾਂ ਦੁੱਧ ਦਊਗੀ, ਲੱਸੀ ਰਿੜਕ ਲਾਂਗੇ।
ਠੀਕ।
ਜੋ ਕਿਸਾਨੀ ਮੂਵਮੈਂਟ ਚੱਲ ਰਿਹਾ, ਕਿਸ ਤਰ੍ਹਾਂ ਵਾਚ ਕਰਦੇ ਹੋ ਇਸ ਚੀਜ਼ ਨੂੰ ਜੋ?
ਦੇਖੋ, ਇਹ ਮਹਿਕਮਾ ਮੇਰੇ ਕੋਲ ਪਹਿਲਾਂ ਰਿਹਾ ਹੈਗਾ ਔਰ ਮੈਨੂੰ ਬੜਾ ਫਕਰ ਹੈ ਕਿ ਸਾਡੇ ਪੰਜਾਬ ਦੇ ਕਿਸਾਨ ਨੇ ਤਕਰੀਬਨ ਚਾਰ ਸੌ ਸੱਤ ਸ਼ਹਾਦਤਾਂ ਪੰਜਾਬ 'ਚੋਂ ਹੋਈਆਂ, ਲਗਭਗ ਸੱਤ ਸੌ ਕੁ ਕਿਸਾਨ ਵੀਰ ਸਾਡੇ ਦੇਸ਼ ਦੇ ਸ਼ਹੀਦ ਹੋਏ ਔਰ ਉਹ ਉਹ ਚਾਰ ਸੌ ਸੱਤਾਂ ਨੂੰ ਬਕਾਇਦਾ ਖੇਤੀਬਾੜੀ ਮਹਿਕਮੇ 'ਚ ਅਸੀਂ, ਚਾਹੇ ਉਹ ਮਾਸੂਮ ਜ਼ਿੰਦਗੀਆਂ ਸੀ, ਵਾਪਸ ਨਹੀਂ ਲਿਆ ਸਕੇ, ਲੇਕਿਨ ਉਹਨਾਂ ਦੇ ਪਰਿਵਾਰਾਂ ਨੂੰ ਇੱਕ ਸਹਾਰੇ ਦੇ ਰੂਪ 'ਚ ਕਾਂਗਰਸ ਪਾਰਟੀ ਵੱਲੋਂ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀ ਦੇ ਸਾਧਨ ਦਿੱਤੇ ਗਏ ਤਾਂ ਕਿ ਉਹ ਰੁਜ਼ਗਾਰ ਮਿਲ ਸਕੇ ਔਰ ਆਪਣੇ ਟੱਬਰਾਂ ਨੂੰ ਪਾਲਣ ਪੋਸ਼ਣ ਕਰ ਸਕਣ। ਔਰ ਮੈਨੂੰ ਬੜਾ ਫਕਰ ਹੋਇਆ ਕਿ ਅਸੀਂ ਉਸ ਦੇ ਹਿੱਸਾ ਬਣ ਸਕੇ ਔਰ ਉਹਨਾਂ ਦੀ ਜ਼ਿੰਦਗੀਆਂ 'ਚ ਸਵਾਰਨ ਲਈ ਅਸੀਂ ਸਾਧਨ ਬਣ ਸਕੇ। ਔਰ ਜਿੱਥੇ ਤੱਕ ਸਵਾਲ ਹੈ, ਸਰਕਾਰਾਂ ਤਬਦੀਲ ਹੁੰਦੀਆਂ ਰਹਿੰਦੀਆਂ ਹਨਗੀਆਂ, ਲੇਕਿਨ ਆਪਣੇ ਪੰਜਾਬ ਦੀ ਚੁਰੰਜਾ ਕਿਸਾਨ ਸੰਗਠਨ ਹਨਗੇ, ਦੇਸ਼ ਦੇ ਕਾਫੀ ਸੰਗਠਨ ਹੋਰ ਨਾਲ ਜੋੜ ਕੇ ਲਗਭਗ ਦੋ ਸੌ ਦੇ ਲਗਭਗ ਸੰਗਠਨ ਬਣ ਜਾਂਦੇ ਹਨ। ਔਰ ਉਦੋਂ ਪ੍ਰਭਾਵ ਵੀ ਸੀਗਾ ਇਹਨਾਂ ਦਾ, ਅਸਰ ਵੀ ਸੀਗਾ, ਔਰ ਅਸੀਂ ਬੜੇ ਉਹਨਾਂ ਨੂੰ ਨਾਲ ਸਾਥ ਦੇ ਤਹਿਤ ਲੈ ਕੇ ਚੱਲੇ ਤਾਂ ਕਿ ਅਸੀਂ ਕਿਸਾਨੀਅਤ ਨੂੰ ਹੰਗਾਰਾ ਭਰ ਸਕੀਏ, ਉਹਨਾਂ ਨੂੰ ਰਾਹਤ ਦੇ ਸਕੀਏ। ਜਿਹੜਾ ਪੰਜਾਬ ਦਾ ਵਜੂਦ ਹੈ ਜਾਂ ਪਛਾਣ ਹੈ, ਸਾਡੀ ਕਿਸਾਨੀਅਤ ਹੈ। ਔਰ ਅੱਜ ਜਿਹੜਾ ਉਹਨਾਂ ਨਾਲ ਵਾਪਰ ਰਹੀ ਅਨਹੋਣੀ ਵਾਪਰ ਰਹੀ ਹੈ, ਚਾਹੇ ਭਾਜਪਾ ਸਰਕਾਰ ਦੇ ਦੀ, ਬੜੀ ਮੰਦਭਾਗੀ ਗੱਲ ਹੈ, ਕਿਉਂਕਿ ਹਿੰਦੁਸਤਾਨ ਨੂੰ ਜੇ ਆਰਥਿਕ ਤੌਰ ਤੇ ਰਾਹਤ ਜਾਂ ਮਜ਼ਬੂਤੀ ਦਿੱਤੀ ਹੈ ਤਾਂ ਪੰਜਾਬ ਦਾ ਕਿਸਾਨ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਕਿਤੇ ਨਾ ਕਿਤੇ ਮੈਂ ਮਹਿਸੂਸ ਕਰਦਾ, ਤੁਹਾਡੇ ਮਾਧਿਅਮ ਦੇ ਜ਼ਰੀਏ ਬੇਨਤੀ ਵੀ ਕਰੂੰਗਾ ਖੱਟੜ ਸਾਹਿਬ ਨੂੰ ਕਿ ਇੰਨਾ ਧੱਕਾ ਨਹੀਂ ਕਰਨਾ ਚਾਹੀਦਾ ਜ਼ਿੰਦਗੀ 'ਚ। ਜਿੱਥੇ ਹਰਿਆਣਾ ਹਰਿਆਣਾ ਵੀ ਸਾਡਾ ਭਾਗ ਰਿਹਾ ਹੈ, ਅਸੀਂ ਬਕਾਇਦਾ ਅੰਨਦਾਤਾ ਦੇਸ਼ ਦੇ ਰਹੇ ਹਾਂ ਔਰ ਹਰਿਆਣਾ ਵੀ ਉਸ ਹਿੱਸੇਦਾਰ ਰਿਹਾ। ਜੇ ਆਪਾਂ ਆਪਣੇ ਕਿਸਾਨ ਨੂੰ ਹੀ ਠੋਕਰ ਮਾਰਨੀ ਸ਼ੁਰੂ ਕਰ ਦਾਂਗੇ ਤਾਂ ਸਾਡਾ ਭਵਿੱਖ ਉਜੜ ਜਾਣਾ ਹੈ, ਕਿਉਂਕਿ ਹਿੰਦੁਸਤਾਨ 'ਚ ਮੈਨੂੰ ਯਾਦ ਹੈ ਇੱਕ ਵੇਲੇ ਨਾਅਰਾ ਬੁਲੰਦ ਹੋਇਆ ਸੀ, ਜੈ ਜਵਾਨ ਜੈ ਕਿਸਾਨ। ਅੱਜ ਤੁਸੀਂ ਉਹੀ ਜਵਾਨਾਂ ਨੂੰ ਜਿਹੜੇ ਕਿਸਾਨ ਦੇ ਬੱਚੇ ਹਨਗੇ, ਹਿੰਦੁਸਤਾਨ ਦੇ ਸਰਹੱਦਾਂ ਤੇ ਬਕਾਇਦਾ ਪਹਿਰੇਦਾਰੀ ਕਰ ਰਹੇ ਹਨਗੇ, ਰਖਵਾਲੀ ਕਰ ਰਹੇ ਹਨ, ਉਹਨਾਂ ਨੂੰ ਤੁਸੀਂ ਉਹਨਾਂ ਦੇ ਸਾਹਮਣੇ ਕਰਕੇ ਗੋਲੀਆਂ ਚਲਾਉਣ ਦਾ ਆਦੇਸ਼ ਕਰਦੇ ਹੋ। ਇਸ ਤੋਂ ਮੰਦਭਾਗੀ ਗੱਲ ਸਾਡੀ ਜਮਹੂਰੀਅਤ ਲਈ ਹੋ ਨਹੀਂ ਸਕਦੀ। ਹਰ ਕਿਸਾਨ ਦੀ ਆਵਾਜ਼ ਸੁਣਨਾ ਦੇਸ਼ ਦੀ ਸਰਕਾਰ ਦਾ ਫਰਜ਼ ਹੈ, ਜ਼ਿੰਮੇਵਾਰੀ ਬਣਦੀ। ਔਰ ਮੈਨੂੰ ਅਫਸੋਸ ਹੋਇਆ, ਕਿਉਂਕਿ ਇਹਨੂੰ ਸਿਆਸੀ ਰੰਗਤ ਨਹੀਂ ਮੈਂ ਦੇਣਾ ਚਾਹੁੰਦਾ। ਮੈਨੂੰ ਆਪ ਮੇਰੇ ਅੱਖਾਂ 'ਚ ਹੰਝੂ ਆ ਜਾਂਦੇ ਜਦ ਸੁਣਦੇ ਹਾਂ, ਕਿਉਂਕਿ ਅਸੀਂ ਵੀ ਕਿਸਾਨ ਪਰਿਵਾਰ ਨਾਲ ਸੰਬੰਧਿਤ ਹਾਂ, ਕਿ ਜੇ ਐਸਾ ਵਿਤਕਰਾ ਸਾਡੇ ਹਿੰਦੁਸਤਾਨ ਦੇ ਕਿਸਾਨ ਨਾਲ ਹੋਊਗਾ, ਉਹ ਵਿਤਕਰਾ ਇਕੱਲੇ ਉਸ ਕਿਸਾਨ ਨਾਲ ਨਹੀਂ ਹੋ ਰਿਹਾ, ਇਹ ਸਾਡੇ ਨਾਲ ਵੀ ਹੋ ਰਿਹਾ। ਤਾਂ ਮੈਂ ਤੁਹਾਡੇ ਮਾਧਿਅਮ ਦੇ ਜ਼ਰੀਏ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਆਪਾਂ ਰਲ ਮਿਲ ਕੇ ਨਾ ਸਾਥ ਦਈਏ, ਔਰ ਜਿਹੜੀ ਉਹਨਾਂ ਨੇ ਮੰਗ ਕੀਤੀ ਹੈ ਪਾਰਟੀ ਪੱਧਰ ਤੋਂ ਉੱਚੇ ਉੱਠ ਕੇ, ਇਹ ਪਾਰਟੀ ਦਾ ਪ੍ਰੋਗਰਾਮ ਨਹੀਂ ਹੈ। ਅਸੀਂ ਸਿਆਸਤ ਦੇ ਅਦਾਰਿਆਂ ਨੂੰ ਬੇਨਤੀ ਕਰਾਂਗੇ ਕਿ ਉਹਨਾਂ 'ਚ ਭਾਗੀਦਾਰੀ ਨਾ ਬਣਨ, ਤਾਂ ਕਿ ਕਿਸਾਨ ਜਿਹੜਾ ਅੰਦੋਲਨ ਹੈ ਉਹ ਮਜ਼ਬੂਤੀ ਪਾ ਸਕੇ। ਦੇਸ਼ ਦੀ ਜਿਹੜੀ ਆਵਾਜ਼ ਹੈ, ਜਿਹੜੀ ਉਹਨਾਂ ਦੀ ਮੰਗ ਹੈ, ਐਮ ਐਸ ਪੀ ਦੀ ਮੰਗ ਹੈ, ਜਿਹੜੀ ਗਰੰਟੀਆਂ ਦਿੱਤੀਆਂ ਗਈਆਂ ਸੀ ਜਦ ਕਿਸਾਨ ਅੰਦੋਲਨ ਚੁੱਕਿਆ ਗਿਆ ਸੀ, ਉਹ ਮੰਗਾਂ ਪੂਰੀਆਂ ਤੇ ਸਵਾਮੀਨਾਥਨ ਰਿਪੋਰਟ ਦੀ ਮੰਗ ਕੀਤੀ ਸੀ, ਇਹ ਸਾਰੀ ਲਾਗੂ ਹੋਣੀ ਚਾਹੀਦੀ ਹੈ। ਔਰ ਕੱਲ੍ਹ ਹੀ ਮੈਂ ਸੁਣਿਆ, ਕਿਉਂਕਿ ਸੋਸ਼ਲ ਮੀਡੀਆ 'ਚ ਆਇਆ, ਖੜਗੇ ਸਾਹਿਬ ਨੇ ਵੀ ਐਲਾਨ ਕੀਤਾ ਕਿ ਜੇ ਸਾਡੀ ਸਰਕਾਰ ਇੰਡੀਆ ਦੀ ਬਣਦੀ ਹੈ ਤਾਂ ਅਸੀਂ ਐਮ ਐਸ ਪੀ ਜਿਹੜੀ ਸਵਾਮੀਨਾਥਨ ਦੀ ਮੰਗ ਸੀ ਜਾਂ ਉਹਨਾਂ ਦੀ ਰਿਪੋਰਟ ਸੀ, ਉਹਨੂੰ ਅਸੀਂ ਪੂਰੇ ਤੌਰ 'ਤੇ ਅਸੀਂ ਬਕਾਇਦਾ ਮਨਜ਼ੂਰ ਕਰਕੇ, ਪਾਸ ਕਰਕੇ ਸਦਨ 'ਚ ਲੋਕਾਂ ਤੱਕ ਰਾਹਤ ਦੇਵਾਂਗੇ। ਤੁਹਾਡੇ ਵੀ ਐਨ ਆਈ ਦਾ ਇੱਕ ਰਿਪੋਰਟਰ ਉੱਥੇ ਅੱਜ ਤੱਕ ਵਾਲੇ ਦੇ, ਉਹਦੇ ਵੀ ਗੋਲੀ ਵੱਜੀ ਹੋਈ ਹੈ ਸ਼ੰਭੂ ਬੈਰੀਅਰ 'ਤੇ। ਤੋ ਜੇ ਆਪਾਂ ਇੱਕ ਜਮਹੂਰੀਅਤ ਨੂੰ ਆਵਾਜ਼ ਬੁਲੰਦ ਕਰਨਾ ਹੱਕ ਨਹੀਂ ਸਮਝਦੇ, ਸਾਡੇ ਦੇਸ਼ 'ਚ ਜਿਹੜੀ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਸੀ, ਦੋ ਦਿਹਾੜੇ ਮਨਾਉਂਦੇ ਹਾਂ, ਪੰਦਰਾਂ ਅਗਸਤ ਦਾ, ਛੱਬੀ ਜਨਵਰੀ ਦਾ, ਜਿਹਦੇ ਵਿੱਚ ਸੰਵਿਧਾਨ ਲਿਖਿਆ ਗਿਆ ਸੀਗਾ ਔਰ ਪੰਦਰਾਂ ਅਗਸਤ ਜਿਹੜੇ ਸ਼ਹੀਦਾਂ ਨੇ ਸ਼ਹਾਦਤ ਦੇ ਕੇ ਹਿੰਦੁਸਤਾਨ ਨੂੰ ਅੰਗਰੇਜ਼ਾਂ ਦੀ ਗੁਲਾਮੀ ਤੋਂ ਰਿਹਾ ਕਰਾਇਆ ਸੀ। ਅੱਜ ਉਸੀ ਆਵਾਜ਼ ਨੂੰ ਕਿਤੇ ਨਾ ਕਿਤੇ ਕੁਚਲਣ ਦਾ ਉਪਰਾਲਾ ਕੀਤਾ ਜਾ ਰਿਹਾ। ਉਸੀ ਜਮਹੂਰੀਅਤ ਨੂੰ, ਜਿਹੜੀ ਜਮਹੂਰੀਅਤ ਬਾਬਾ ਸਾਹਿਬ ਅੰਬੇਦਕਰ ਨੇ ਸੰਵਿਧਾਨ ਲਿਖ ਕੇ ਸਾਡੇ ਦੇਸ਼ ਨੂੰ ਦਿੱਤੀ ਸੀ, ਉਹਦੀ ਕਿਤੇ ਨਾ ਕਿਤੇ ਉਹਦੀ ਆਵਾਜ਼ ਨੂੰ ਠੇਸ ਪਹੁੰਚਾਈ ਜਾ ਰਹੀ ਹੈ, ਉਹਨੂੰ ਤਬਦੀਲ ਕਰਨ ਦਾ ਉਪਰਾਲਾ ਕੀਤਾ ਜਾ ਰਿਹਾ। ਔਰ ਹਿੰਦੁਸਤਾਨ 'ਚ ਜੇ ਐਸੇ ਉਪਰਾਲੇ ਕਰੇ ਜਾਣਗੇ, ਮੈਂ ਸਮਝਦਾ ਕਿਤੇ ਨਾ ਕਿਤੇ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਆਵਾਜ਼ ਇਹਦੇ ਖਿਲਾਫ ਉੱਠਣੀ ਉੱਠਣੀ ਹੈ। ਤਾਂ ਜ਼ਰੂਰੀ ਹੈ ਜਮਹੂਰੀਅਤ ਨੂੰ ਬਰਕਰਾਰ ਰੱਖਣਾ ਔਰ ਜਿਹੜੀ ਆਪੋਜੀਸ਼ਨ ਦੀ ਆਵਾ ਆਵਾਜ਼ ਹੁੰਦੀ ਹੈ, ਉਹਨੂੰ ਇੱਕ ਸਮੇਂ ਲੋਕ ਜ਼ਿਆਦਾ ਤਵੱਜੋ ਦਿੰਦੇ ਸੀਗੇ ਬਕਾਇਦਾ। ਉਸ 'ਚ ਸਾਡੀ ਸਰਕਾਰਾਂ ਤੋਂ ਵੀ ਘਾਟਾਂ ਹੋਈਆਂ ਹਨਗੀਆਂ, ਮੈਨੂੰ ਕੋਈ ਇਸ 'ਚ ਕਿਲਤ ਨਹੀਂ ਕਹਿੰਦੇ ਹੋਏ ਔਰ ਮੈਨੂੰ ਕੋਈ ਸੰਕੋਚ ਨਹੀਂ ਕਹਿੰਦੇ ਹੋਏ, ਪਰ ਲੇਕਿਨ ਜੇ ਕਿਸੇ ਤੋਂ ਗਲਤੀ ਹੋਈ ਹੈ, ਆਪਾਂ ਦੁਬਾਰਾ ਗਲਤੀਆਂ ਦੁਹਰਾ ਕੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਦਾ ਉਪਰਾਲਾ ਨਾ ਕਰੀਏ, ਕਿਉਂਕਿ ਇਹੀ ਸਾਡੀ ਇੱਕ ਪਛਾਣ ਹੈ ਔਰ ਇਹੀ ਸਾਨੂੰ ਵਿਦੇਸ਼ਾਂ 'ਚ ਇਹਦੇ ਤਹਿਤ ਸਾਨੂੰ ਪੂਜਿਆ ਜਾਂਦਾ ਕਿ ਹਿੰਦੁਸਤਾਨ ਇੱਕ ਇਤਿਹਾਸਿਕ ਤੌਰ 'ਤੇ, ਕਿਉਂਕਿ ਆਬਾਦੀ ਤਹਿਤ ਸਭ ਤੋਂ ਵੱਡੀ ਔਰ ਸਭ ਤੋਂ ਪੁਰਾਣੀ ਜਮਹੂਰੀਅਤ ਹੈ। ਔਰ ਜੇ ਉਹ ਜਮਹੂਰੀਅਤ ਨੂੰ ਅੱਜ ਜਮਹੂਰੀਅਤ ਦਾ ਕਾਂਡ ਹੋਏਗਾ, ਇਸ ਤੋਂ ਮੈਂ ਮਤਲਬ ਸਾਡਾ ਲੋਕਾਂ ਦਾ ਸਾਡੇ ਤੋਂ, ਰਾਜਨੀਤਿਕ ਲੋਕਾਂ ਤੋਂ ਵਿਸ਼ਵਾਸ ਉੱਠ ਜਾਊਗਾ।
ਪੰਜਾਬ ਦੇ।
ਲੋਕ ਸਭਾ ਤੇ ਅਕਾਲੀ ਬੀਜੇਪੀ ਗੱਠਜੋੜ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਹਿੰਦੇ ਵੀ ਹੋ ਸਕਦਾ ਨਾਤਾ ਵੀ ਤੋੜਤਾ ਬੀਐਸਪੀ ਨੇ ਜਿਹੜਾ ਹੈਗਾ ਅਕਾਲੀ ਦਲ ਨਾਲ।
ਤੁਸੀਂ ਕਹਿ ਰਹੇ ਹੋ ਹੋ ਸਕਦਾ, ਮੇਰਾ ਖਿਆਲ ਹੈ ਜਿੰਨੀ ਕੁ ਮੇਰੀ ਸਮਝ ਹੈ ਉਹ ਅਕਾਲੀ ਪਾਰਟੀ ਜਾਂ ਭਾਜਪਾ ਪਾਰਟੀ ਜ਼ਿਆਦਾ ਦੱਸ ਸਕਦੀ ਹੈ, ਪਰ ਮੈਂ ਸਮਝਦਾ ਅਕਾਲੀ ਪਾਰਟੀ ਜੇ ਭਾਜਪਾ ਨਾਲ ਅਲਾਇੰਸ ਕਰਨਗੇ, ਉਹਨਾਂ ਦੇ ਆਪਣੇ ਉਹਨਾਂ ਦਾ ਮੇਰਾ ਖਿਆਲ ਅਖੀਰ 'ਚ ਨੁਕਸਾਨ ਇਸ ਦਾ ਬਹੁਤ ਜ਼ਿਆਦਾ ਹੋਣਾ, ਕਿਉਂਕਿ ਤਿੰਨ ਕਾਲੇ ਕਾਨੂੰਨ ਜਿਹੜੇ ਥੋਪੇ ਗਏ ਸੀਗੇ ਉਹ ਕਿਸਾਨਾਂ ਨਾਲ ਸੰਬੰਧਿਤ ਹੈ ਔਰ ਕਿਸਾਨ ਵੀਰ ਹੀ ਵੋਟਾਂ ਅਕਾਲੀਆਂ ਨੂੰ ਜ਼ਿਆਦਾ ਪਾਉਂਦੇ ਸੀਗੇ ਪਹਿਲਾਂ, ਔਰ ਜੇ ਉਹਨਾਂ ਦਾ ਕਾਂਡ ਹੋ ਰਿਹਾ ਹੈ ਔਰ ਉਹਨਾਂ ਨਾਲ ਉਹ ਸਾਥ ਦੇਣਗੇ ਤਾਂ ਇਸ ਦਾ ਨੁਕਸਾਨ ਫਾਇਦਾ ਉਹਨਾਂ ਨੂੰ ਹੀ ਝੱਲਣਾ ਪੈਣਾ।
ਕੀ ਲੱਗਦਾ ਹੁਣ ਖੜਨਗੇ ਜੀ ਦਿੱਲੀ ਦੇ ਬਰੂਹਾਂ ਤੇ ਜਾ ਕੇ ਜਾਂ ਹੁਣ ਬਾਰਡਰਾਂ ਤੇ ਜਾ ਕੇ ਅਕਾਲੀ ਦਲ ਉਹ ਤਾਂ ਖੜੀ?
ਦੇਖੋ, ਮੈਂ ਪਹਿਲਾਂ ਵੀ ਤੁਹਾਨੂੰ ਇਸ 'ਚ ਬੇਨਤੀ ਕੀਤੀ ਹੈ ਕਿ ਰਾਜਨੀਤਿਕ ਸਿਆਸੀ ਅਦਾਰਿਆਂ ਨੂੰ ਇਸ ਤੋਂ ਦੂਰ ਰਹਿਣਾ ਚਾਹੀਦਾ, ਜ਼ਰੂਰ ਸਮਰਥਨ ਦੇਣਾ ਚਾਹੀਦਾ, ਕਿਉਂਕਿ ਇਹ ਸਾਡੀ ਪਛਾਣ ਹੈ ਔਰ ਸਾਡਾ ਇਤਿਹਾਸ ਕਿਸਾਨੀ ਨਾਲ ਜੁੜਿਆ ਹੋਇਆ। ਤਾਂ ਜੇ ਅਸੀਂ ਭਾਗੀਦਾਰੀ ਹਿੱਸੇਦਾਰੀ ਉਸ 'ਚ ਜਾ ਕੇ ਬਣਾਂਗੇ, ਕਿਤੇ ਨਾ ਕਿਤੇ ਕਿਸਾਨ ਅੰਦੋਲਨ 'ਚ ਉਹਨੂੰ ਕਿਤੇ ਨਾ ਕਿਤੇ ਠੇਸ ਪਹੁੰਚੂਗੀ ਔਰ ਸਿਆਸਤ ਤੌਰ 'ਤੇ ਉਹਨੂੰ ਸਿਆਸੀ ਰੰਗਤ ਦੇ ਰੂਪ 'ਚ ਲਿੱਤਾ ਜਾਵੇਗਾ। ਤਾਂ ਸਾਨੂੰ ਸਮਰਥਨ ਉਹਦਾ ਬਾਹਰੋਂ ਰਹਿ ਕੇ ਦੇਣਾ ਚਾਹੀਦਾ, ਜ਼ਰੂਰ ਦੇਣਾ ਚਾਹੀਦਾ। ਹਰ ਪਾਰਟੀ ਦੇ ਨੁਮਾਇੰਦੇ ਨੂੰ ਮੈਂ ਬੇਨਤੀ ਕਰਾਂਗਾ ਕਿ ਆਪਣੀ ਪਾਰਟੀ ਪੱਧਰ 'ਤੇ ਉੱਤੇ ਉੱਠ ਕੇ ਕਿ ਇਸ ਨੂੰ ਸਮਰਥਨ ਦਿਓ, ਜੋ ਸਹਾਇਤਾ ਦੀ ਲੋੜ ਹੈ ਸਹਾਇਤਾ ਦਿਓ, ਜਿੱਥੇ ਹਸਪੀਟਲਾਂ 'ਚ ਉਹਨਾਂ ਦਾ ਇਲਾਜ ਹੋ ਰਿਹਾ ਹਸਪੀਟਲਾਂ 'ਚ ਜਾ ਕੇ ਇਲਾਜ ਕਰਾਓ, ਤਾਂ ਕਿ ਗਾਹਾਂ ਨੂੰ ਜਾ ਕੇ ਸਾਡੇ ਕਿਸਾਨ ਕਮਜ਼ੋਰ ਨਾ ਹੋ ਸਕਣ। ਇਹੀ ਸਾਡੀ ਇੱਕ ਪਛਾਣ ਹੈ ਜਿਹੜੀ ਜਿਹਦੇ ਤਹਿਤ ਸਾਡੀ ਪੰਜਾਬ ਦੀ ਇੱਕ ਪਛਾਣ ਬਰਕਰਾਰ ਰਹਿ ਸਕਦੀ ਹੈ।
ਜਿਹੜੇ ਫੱਟੜ ਹੋਏ ਨੇ ਕਿਸਾਨ, ਕਾਂਗਰਸ ਵੀ ਚਲੀ ਗਈ, ਆਪ ਪਾਰਟੀ ਦੇ ਨੁਮਾਇੰਦੇ ਜਿਹੜੇ ਅਕਾਲੀ ਦਲ ਤਾਂ ਜੀ ਪਹੁੰਚੇ ਨੇ।
ਦੇਖੋ, ਹਮਦਰਦੀ ਦੇ ਰੂਪ 'ਚ ਸਭ ਨੂੰ ਪਹੁੰਚਣਾ ਚਾਹੀਦਾ। ਇਹਨੂੰ ਮੈਂ ਪਹਿਲਾਂ ਹੀ ਕਿਹਾ, ਸਿਆਸੀ ਰੰਗਤ ਨਹੀਂ ਮੈਂ ਦੇਣਾ ਚਾਹੁੰਦਾ। ਇਹਨੂੰ ਬਕਾਇਦਾ ਕਿਸਾਨ ਅੰਦੋਲਨ ਦੇ ਰੂਪ 'ਚ ਹੀ ਰਹਿਣਾ ਚਾਹੀਦਾ, ਕਿਉਂਕਿ ਅਸੀਂ ਜਦ ਬਕਾਇਦਾ ਖੇਤੀਬਾੜੀ ਮੰਤਰੀ ਸੀ, ਮੈਂ ਵੀ ਇਹਨਾਂ ਦੇ ਪ੍ਰਭਾਵ ਦੇ ਥੱਲੇ ਆ ਕੇ ਇਹਨਾਂ ਦੀ ਜਿਹੜੀ ਮੰਗਾਂ ਸੀ ਪੂਰੀਆਂ ਕੀਤੀ, ਸਾਡਾ ਸਾਡੀ ਪਛਾਣ ਬਰਕਰਾਰ ਰਹਿ ਸਕੇ। ਕਿਸਾਨੀਅਤ ਦੇ ਤਹਿਤ ਪੰਜਾਬ ਨੂੰ ਜਾਣਿਆ ਜਾਂਦਾ ਔਰ ਕਿਸਾਨੀਅਤ ਦੇ ਤਹਿਤ ਹੀ ਪੰਜਾਬ ਨੂੰ ਜੇ ਮਜ਼ਬੂਤੀ ਮਿਲਣੀ ਹੈ ਤਾਂ ਕਿਸਾਨੀਅਤ ਦੇ ਤਹਿਤ ਹੀ ਮਿਲਣੀ ਹੈ। ਤਾਂ ਹਰ ਵਰਗ ਦੀ ਜ਼ਿੰਮੇਵਾਰੀ ਬਣਦੀ ਹੈ ਇਨਸਾਨੀਅਤ ਤੌਰ 'ਤੇ, ਕਿਉਂਕਿ ਕਿਤੇ ਨਾ ਕਿਤੇ ਸਾਡਾ ਸੰਬੰਧ ਕਿਸਾਨੀਅਤ ਨਾਲ ਜੁੜਿਆ ਹੋਇਆ।